ਕੰਮ ਕਹਿੰਦੇ ਰੰਗੋ ਰੰਗੀ ਹੋਇਆ ਪਿਆ ਤੇ।
Hi guys.
ਟੁੱਟ ਗਿਆ। ਆ ਦੇਖੋ
ਵਲੌਗ ਬਣਾਉਂਦੇ ਨੇ।
ਹਰਪਾਲ ਵੀਰ ਮਿਲ ਗਏ ਜੇ ਫੇਰ। ਹੋਰ ਵੀਰ ਜੀ ਕਿਵੇਂ ਹੋ?
ਹੋਰ ਸੁਣਾ।
ਹਾਂਜੀ।
ਮੈਂ ਇਹਨੂੰ ਕਹਿਣ ਡਿਆ, ਮੈਂ ਕਿਹਾ ਆਪਾਂ ਉੱਧਰ ਚੱਲ ਗਏ ਆ ਤੇ ਭਰਾ ਹੋਣੀ ਉੱਥੇ ਡਿੱਕਣ ਡੇ ਹੋਣੇ ਆ।
ਕਿੱਧਰ ਆ? ਅਸੀਂ ਤੁਹਾਡੀ ਗੱਡੀ ਗੁੱਡੀ ਵੇਖ ਕੇ ਇੱਧਰ ਆ ਗਏ ਫੇਰ।
ਹੈਂ, ਅਸੀਂ ਰੂਮ ਚੱਲ ਗਏ ਆ ਯਾਰ ਬੈਗ ਰੱਖਣ, ਤੇ ਮੈਂ ਇਹਨੂੰ ਇੰਨੀ ਗੱਲ ਆਖੀ ਸੀ, ਮੈਂ ਕਿਹਾ ਚੱਲ ਫੇਰ ਜਾਵਾਂਗੇ, ਮਿਲ ਜਾਣਗੇ, ਮਿਲ ਗਏ।
ਹਾਂ ਅੱਛਾ ਹਾਂਜੀ ਕੋਈ ਨੀ। ਹੁਣ ਤੁਹਾਡੇ ਸਾਹਿਬ ਚੱਲੇ?
ਹਜੇ ਤੇ ਨਹੀਂ, ਸਵੇਰੇ ਜਾਵਾਂਗੇ ਹਨਾ।
ਸਵੇਰੇ ਉਹ ਦੂਜੀ ਪੁੰਨਿਆ ਵਾ, ਪਰ ਭੀੜ ਵੀ ਬੜੀ ਹੋਣੀ।
ਕੋਈ ਨਹੀਂ, ਕੀ ਕੀਤਾ ਜਾਏ ਯਾਰ, ਹੁਣ ਜਾਣਾ ਹੈ ਤੇ ਫਿਰ ਜਾਣਾ ਹੀ ਹੈ।
ਜਾਣਾ ਤੇ ਪੈਣਾ, ਉਹ ਤੇ ਗੱਲ ਹੈਗੀ ਆ। ਅੱਛਾ ਇੱਥੇ ਜੋ ਕੱਲ ਕਿੰਨੇ ਵਜੇ ਤੁਰਨਾ?
ਕੋਈ ਆਈਡੀਆ ਨਹੀਂ ਗਾ ਯਾਰ ਅਜੇ।
ਓਕੇ, ਤੁਸੀਂ ਉੱਦਾਂ ਹੀ ਘੁੰਮਣ ਫਿਰਨ ਆਏ ਤੇ ਕੱਲਾ ਡੇਰਾ ਸਾਹਿਬ ਹੀ ਆਏ ਜੋ?
ਡੇਰਾ ਸਾਹਿਬ ਹੀ ਆਏ ਹਾਂ।
ਕੱਲਾ ਡੇਰਾ ਸਾਹਿਬ ਹੀ ਆਏ ਜੋ? ਮੈਂ ਕਿਹਾ ਕਿੰਨਾ ਵੀਰ ਜਾਏ। ਹੋਰ ਕਿੱਦਾਂ ਏ?
ਹੋਰ ਵਧੀਆ ਵਧੀਆ।
ਆ ਵੀਰ ਆਪਾਂ ਨੂੰ ਮਿਲ ਪਏ।
ਹਾਂਜੀ, ਬਸ ਯਾਰ ਗੁਰਦੁਆਰਾ ਸਾਹਿਬ ਆਈਦਾ ਹੀ ਆ ਹੋਲੇ ਤੇ।
ਹਾਂਜੀ
ਹਾਂਜੀ,
ਆ ਬਾਹਰ ਵਾਲ ਨੂੰ ਤੁਰੇ ਜਾ ਰਹੇ ਆ। ਹੁਣ ਘੁੰਮਣ ਫਿਰਨ ਆਏ ਤੁਸੀਂ?
ਘੁੰਮਣ ਫਿਰਨ ਯਾਰ ਗੁਰਦੁਆਰੇ ਸਾਹਿਬ ਆਏ ਆ, ਕਦੀ ਕਦੀ ਗੁਰਦੁਆਰੇ ਸਾਹਿਬ ਹੀ ਚੱਲੀਦਾ।
ਨਹੀਂ ਨਹੀਂ, ਮੈਂ ਹੁਣ ਤੁਸੀਂ ਇਸ ਟਾਈਮ।
ਹਾਂ, ਇਸ ਟਾਈਮ ਤੇ ਉੱਦਾਂ ਹੀ ਚਾਹ ਪੀਤੀ ਯਾਰ, ਥੋੜਾ ਜਿਹਾ ਸਮਾਨ ਲਿਆਉਣਾ ਸੀ ਗੱਡੀ ਚੋਂ।
ਅੱਛਾ ਉਹ ਤਾਂ ਮੈਨੂੰ ਪਤਾ ਹੋਲੇ ਚੱਲ ਰਹੇ ਤਾਂ ਆਏ ਘੁੰਮਣ, ਮੱਥਾ ਟੇਕਣ ਆਏ ਆ।
ਹਾਂਜੀ ਹਾਂਜੀ,
ਅਸੀਂ ਮੱਥਾ ਟੇਕਣ ਹੀ ਆਏ ਆ।
ਨਹੀਂ ਵਧੀਆ ਕੀਤਾ।
ਹਾਂਜੀ ਚਲੋ ਚੱਲੀਏ ਆਪਾਂ ਫੋਟੋ ਖਿਚਾ ਲਿਆ ਕਿੰਨਾ
ਓਕੇ ਓਕੇ ਓਕੇ। ਤੇ ਫਿਰ ਉੱਥੇ ਫੈਮਿਲੀ ਦੇ ਨਾਲ ਹੀ ਉੱਥੇ ਹੀ ਰੁਕੇ ਆ।
ਓਕਾ ਓਕਾ, ਚਲੋ ਠੀਕ ਆ ਫਿਰ ਚੱਲਦੇ ਆ।
ਓਕੇ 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 ਵੀਰ।
ਚਲ ਆ ਜਾਓ।
ਆਪਾਂ ਪਾਪੜ ਤੇ ਲੰਮੀ।
ਮੈਨੇ ਮਾਰੀ ਆ, ਕਹਿੰਦਾ ਹੋਰ ਕੋਈ ਸੇਵਾ ਪਾਣੀ।
ਓਏ ਚਲੋ ਮੇਰੀ ਫੋਟੋ ਖਿੱਚੀ, ਫਲੈਸ਼ ਗਾਲੀ ਇਹਦੀ ਖਿੱਚੀ, ਫਲੈਸ਼ ਗਈ ਇਹਦੀ ਖਿੱਚੀ ਤੇ ਫਲੈਸ਼ ਨਹੀਂ ਜਗਾਈ। ਇਹ ਅੱਗੇ ਬੜਾ ਜਗਨ ਦਿਆ ਵਾ।
ਓਏ ਓਏ ਦੰਦ ਹੀ ਜਗਨ ਦੇ।
ਉਹ ਨਹੀਂ, ਉਹ ਨਹੀਂ, ਉਹ ਫਲੈਸ਼ ਪੱਕੀ ਬੰਦ ਹੋ ਜਾਣੀ।
ਮੰਮਾ ਦੇ ਦੰਦ ਜਗਨ ਦੇ।
ਵੀ ਤੇ ਜਾਣਾ ਧੱਕਾ ਕੀਤਾ ਹੀ ਇਹਨਾਂ ਤੇਰੇ ਨਾਲ ਓਏ।
ਆ ਜਾ ਸ਼ਿਵੇ ਓਏ।
ਹੈਂ
ਓਏ।
ਸ੍ਰੀ ਅਕਾਲ। ਸੂਰਜ ਨਹੀਂ ਆਉਂਦੇ ਆ ਤੇ।
ਹਾਂਜੀ, ਤੁਸੀਂ ਮਿਲ ਕੇ ਕਿੱਦਾਂ ਦਾ ਮਹਿਸੂਸ ਕਰਦੇ ਹੋ?
ਵਧੀਆ ਵਧੀਆ, ਬਹੁਤ ਵਧੀਆ।
ਅੱਛਾ, ਮੈਂ ਤੁਹਾਡੇ ਨਾਲ ਫੋਟੋ ਨਹੀਂ ਖਿਚਾਉਣੀ ਜੋ, ਤੁਹਾਨੂੰ ਕਿੱਦਾਂ ਦਾ ਫੀਲ ਹੋ ਰਿਹਾ ਵਾ?
ਨਾ
ਚੁੱਪ ਕਰ ਬੇ ਕੁੱਤੇ।
ਖਿਚਾਓ, ਮੈਂ ਤੁਹਾਡੇ ਨਾਲ ਕਿੱਥੇ ਕੋਈ ਜਾਣੀ।
ਪਹਿਲਾਂ ਜੁੜੀ ਜਾਲੀ ਦਾ ਬਾਨਾ ਸਾਲਿਆ।
ਪਹਿਲਾਂ ਜੂਰੀ ਯਾਰੀ ਤੇ ਬੰਨ੍ਹ ਆ ਉਹ ਗੱਲ ਆ ਯਾਰ। ਕਿੱਧਰ ਜਾਂਦੀ ਆ
ਪਹਾੜੀ ਲੱਗ ਗਿਆ।
ਯਾਰ? ਮੈਨੂੰ ਇੱਥੋਂ ਬੜੀ ਆਉਂਦੀ ਲੈ ਆ ਡਿੱਗ ਗਿਆ ਈ, ਵਾਧੂ ਹੋ ਗਈ, ਵਾਧੂ ਹੋ ਗਈ, ਵਾਧੂ ਹੋ ਗਈ। ਮੁੰਡੇ ਦੀ ਫਲੈਸ਼ ਨਹੀਂ ਜਗਾਈ ਗੁਰੂਆ ਆਪਾਂ। ਮੈਨੂੰ ਸਵੇਰੇ ਖਿਚਾ ਲਾਂਗੇ, ਟੈਨਸ਼ਨ ਨਾ ਲੈ, ਜੇ ਨਾ ਸਹੀ ਆਊਗੀ ਐਡਿਟ ਕਰਕੇ ਵੇਖ ਲਾਂ।
ਉਹ ਨਹੀਂ ਕਰੂਗਾ। ਸਵੇਰੇ ਚੱਲ ਜਾਣਾ ਵਾ। ਸਵੇਰੇ ਸਵੇਰੇ ਇੱਥੇ ਜੋ
ਸਵੇਰੇ ਸਵੇਰੇ ਕਿਹੜਾ ਆਪਾਂ ਚੱਲ ਜਾਣਾ?
ਸਵੇਰੇ ਚੱਲ ਜਾਣਾ ਆਪਾਂ 11 ਵਜੇ ਮੰਮਾ, ਉਧਰ
ਸਵੇਰੇ ਬਾਅਦ।
ਆਹੋ ਤੇ 11 ਕਿਤੇ।
ਹੋਲਾ ਮਹੱਲਾ ਵੇਖਣਾ ਆਪਾਂ 27 ਦਾ।
The next day.
ਕਿੱਥੇ ਆ?
ਕੀ ਹੋ ਗਿਆ? ਹਾਂ, ਆ ਚਾਚੂ ਸਾਡਾ ਵੀ ਲਿਬੜ ਗਿਆ ਅੱਜ ਟਾਈਮ ਨਹੀਂ ਹੈ। ਚਾਚੂ ਮੇਰਾ ਫੋਨ ਡਾਲਤਾ ਇਹਨੇ ਤੇ ਮੈਂ ਵਲੌਗ ਸ਼ੁਰੂ ਕਰ ਦੇਣੇ ਵਾਵਾ ਚਿਰ ਦਾ ਹੀ।
ਕਾ ਚੋਰੀ ਹੋ ਗਿਆ ਏ।
ਚੋਰੀ ਹੋ ਗਿਆ ਸੀ,
ਫਿਰ ਸਾਡੀ ਵੀ ਅੜੀ ਆਈ, ਉਹਦਾ ਚੋਰੀ ਕਰ ਲਿਆ।
ਕਿਸੇ ਨੂੰ ਕੀ ਪਤਾ। ਚਲੋ ਕੋਈ ਨਹੀਂ, ਹੁਣ ਆਪਾਂ ਕੰਟੀਨਿਊ ਕਰਦੇ ਆ ਅਗਲਾ ਕੱਲ੍ਹ ਵਾਲਾ ਵਲੌਗ ਹੀ, ਉਹਦੇ ਵਲੌਗ ਦੇ ਨਾਲ ਹੀ ਇਹ ਵਲੌਗ ਆਊਗਾ। ਲੋ ਵੀ ਮੁੰਡਿਓ, ਆ ਗਏ ਨੇ ਸਾਰੇ ਹੋਲੀ ਖੇਡਣ ਹੁਣ।
ਓ ਇੱਟਾਂ, ਓ ਵੀਰ, ਓ ਇੱਟਾਂ ਦੇਣਾ।
ਤੇ ਇੱਕ ਵਾਰੀ ਦਿਖਾ ਦਿਓ ਪੈਟਕ। ਓਏ ਹੁਣ ਚਲੋ ਇੱਟਾਂ ਇਹ ਆ ਲੈ, ਪਹਿਲਾ ਰੰਗ ਤਾਂ ਪਹਿਲੀ ਚਾਚੂ ਨੇ ਸ਼ੁਰੂਆਤ ਕਰਤੀ ਆ ਤੇ ਰੰਗ ਆਪਾਂ ਫੜ ਲਿਆ ਸਾਰਿਆਂ ਨੇ, ਮੈਂ ਐਨਕਾਂ ਲਾ ਲਿਆ ਵਾ।
ਤਿਲਕ ਕਿਉਂ ਇਹਨੂੰ ਰੰਗ ਦੇ ਵੀਰ ਨੂੰ। ਰੰਗ ਵਿਖਾਓ ਇਹਨਾਂ ਨੂੰ ਕਿਹੜੇ ਕਿਹੜੇ ਆਪਣੇ ਤੋਂ। ਇੱਕ ਆ ਵੀ ਰੰਗ ਆ, ਰੰਗ ਪੂਰੇ ਕਹਿੰਦੇ
ਰੰਗ ਬੜੇ ਅਥਰੇ ਆ ਹੈਂ, ਪੈੜਕ ਹੀ ਬੜੇ ਵੱਡੇ ਵੱਡੇ ਲੋਕਾਂ ਨੇ ਕਹਿਣਾ।
ਆ।
ਮੈਂ ਵੀ ਇੱਕ ਪੈਟਕ ਰੱਖਿਆ ਵਾ, ਮੈਂ ਆਪਣਾ ਪੈਟਕ ਕਰਦਾ ਯਾਰ ਪੁੱਛ ਪੈਟਕ ਆਪਾਂ ਹੋਰ ਲੈ ਲਾਂਗੇ, ਟੈਨਸ਼ਨ ਨਹੀਂ ਲੈਣੀ। ਆ ਵੇਖੋ ਮੇਰੇ ਤੋਂ ਆ ਰੰਗ। ਤੇ ਕਰੀਏ ਸ਼ੁਰੂ। ਪਿੱਛੇ ਭਾਜੀ ਵੀ ਆ ਰਹੇ ਨੇ।
ਮਾਂ ਇਹ ਬਾਹਰ ਜਾ।
ਹਾਂ ਕੀ ਹੋ ਗਿਆ? ਚਲੋ ਚਾਚੂ ਡਾਓ ਕੇ ਅੰਦਰ ਗਾਂਹ ਜਾ ਕੇ ਪਹਿਲਾਂ ਮੇਰੇ ਲਾ ਲਾ।
ਉਹ ਨਹੀਂ ਨਹੀਂ, ਹਜੇ ਨਹੀਂ। ਓਏ ਉਹ ਉੱਥੇ ਸੰਗਤ ਜੀ ਬੜੀ ਊ। ਉਹ ਭਾਜੀ ਹੁਣੀ ਨਹੀਂ ਆਏ।
ਚਲੋ ਚਲੋ ਚਲੋ, ਸੰਗਤ ਚੈੱਕ ਕਰੋ ਯਾਰ, ਦਲੀ ਦੀ ਮਲੀ ਬਣੀ ਪਈ ਇੱਥੇ।
ਲਿਆ ਮੈਂ ਬਣਾਉਣਾ ਇੱਕ।
ਆਪਾਂ ਨਾ ਅੰਦਰ ਜੇ ਜਾ ਕੇ ਤੇ ਫਿਰ ਹੋਲੀ ਖੇਡਦੇ ਆ। ਸਾਰੇ ਪਿੱਛੇ ਆ ਰਹੇ ਨੇ ਆਪਣੇ ਬੰਦੇ ਜਿਹਨਾਂ ਜਾਣਾ ਵਾ। ਹਾਂ ਤੈਨੂੰ ਨੀ ਪਤਾ ਲੱਗਣਾ।
ਮੈਂ ਵੀ ਬੋਲਣਾ ਕੋਈ।
ਆ ਵੇ ਆਉਂਦਾ। ਆਉਣੀ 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 ਕਰ ਆਉਣੀ ਵੀਡੀਓ ਬਣਾ, ਕੈਮਰਾ ਨਾ ਕੈਮਰਾ
ਅੜੇ ਘੁਮਾ, ਅੜੇ ਘੁਮਾ, ਅੜੇ ਘੁਮਾ।
ਆ ਗਿਆ।
ਫੜ ਲਓ, ਫੜ ਲਓ ਭਾਈ ਇਹਨੂੰ।
ਆ ਇੰਨੇ ਕੰਪ ਦਿੱਤੇ ਚਾਚੂ ਨੇ, ਤੂੰ ਉਧਰ ਵਾਲਾ ਫਿਰ
ਵਾੜ ਓਏ ਓਏ।
ਲੋ ਵਾਲਾ ਉਦਾਂ ਹੀ ਲਾਓ।
अरे ये क्या हुआ भैया, आज होली है।
रुको जरा, सबर करो।
ਵੇ ਕੈਮਰਾ ਰੱਖ ਸਾਮ, ਕੈਮਰਾ ਫੜ ਕੇ ਰੱਖ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਏ ਲਾਲ,
ਇਹ ਬਾਹਰ।
ਉਹ ਬੱਲੇ ਸ਼ੇਰਾ ਰੰਗ ਤੇ ਲਵਾ ਫਿਰ ਪੂਰਾ।
ਓ ਗੁਰੂਆ, ਕੀ ਹਾਲ ਏ? ਬੋਲਦਾ ਬੰਦਿਆ।
ਹਾਂਜੀ
ਚੱਕੋ ਬਣਾਉਣਾ
ਚੱਕੋ ਪਰੌਂਠਾ। ਕੰਮ ਕਹਿੰਦੇ ਰੰਗੋ ਰੰਗੀ ਹੋਇਆ ਪਿਆ ਤੇ
ਕੰਮ ਕਹਿੰਦੇ ਰੰਗੋ ਰੰਗੋ ਰੰਗੀ ਹੋਇਆ ਪਿਆ ਏ।
ਫੜੀ ਫੜੀ
ਬਣਾ ਦੇ ਫੋਨ, ਫੋਨ ਜੋ ਵਿੱਚ।
ਹੋਰ ਰੁਕ ਜਾ, ਰੁਕ ਜਾ। ਉਹਨੇ ਆਪਣਾ ਫੋਨ ਡਿੱਗ ਗਿਆ ਪਰ ਬਚ ਗਿਆ। ਵੇਖੋ ਸਾਰਾ ਟੁੱਟ ਗਿਆ। ਆਹ ਵੇਖੋ ਫੋਨ ਬਚ ਗਿਆ, ਮਤਲਬ ਗਾਰਡ ਹੀ ਟੁੱਟਾ ਅਗਲਾ ਜਿੱਥੇ ਤੱਕ ਮੈਨੂੰ ਲੱਗਦਾ। ਬਾਕੀ ਲਾ ਕੇ ਵੇਖਦੇ ਕੀ ਟੁੱਟਾ ਤੇ ਕੀ ਨਹੀਂ। ਉਹ ਪ੍ਰੀਤ ਰੰਗ ਲਾਉਂਦਾ ਤੇ ਮੈਂ ਫੋਨ ਹਲਕੇ ਜਿਹੇ ਏਦਾਂ ਫੜਿਆ ਸੀ ਤੇ ਉਹ ਡਿੱਗ ਗਿਆ ਸਾਲਾ। ਤੂੰ ਬਚ ਜਾ ਮੇਰੇ, ਤੈਨੂੰ ਮੈਂ ਦੱਸਤਾ ਹੀ। ਹਾਂ ਐਨਕ ਲੈਣੀ ਮੈਨੂੰ ਲੱਗ ਦੇ।
ਆਇਆ ਐਨਕ ਪੁੱਛੀਏ, ਐਨਕ ਪੁੱਛੀਏ ਆਇਆ। ਕਿਹੜੀ ਸੀ ਉਹ?
ਕਿਹੜੀ
ਕਿਹੜੀ ਸੀ ਪਹਿਲਾਂ ਵੇਖ ਤਾਂ ਸਹੀ।
ਕਿਹੜੀ ਐਨਕ? ਓਏ ਤੇ ਹੁਣ ਆਪਾਂ ਫੇਰ ਸ਼ਿਫਟ ਹੋ ਗਏ ਆਈਫੋਨ X ਚ ਪਾ ਰਹੇ ਨੇ। ਹੁਣ ਜਾਣ ਨਹੀਂ ਦੇਣਾ ਹੱਥੋਂ ਸਾਲਿਓ। ਮੈਂ ਆਪਣਾ ਫੋਨ ਸੰਭਾਲਾਂ, ਤੁਸੀਂ ਮੇਰਾ ਫੋਨ ਤੋੜ ਦੇਣਾ।
ਆਏ ਓਏ
ਆਪਾਂ ਕੈਚ ਕਰ ਲੈਣਾ ਕੈਚ।
ਆਏ।
ਆਏ
ਤੇਰੇ ਨਾਲ ਪੈਸੇ ਪੂਰੇ ਹੋ ਜਾਣੇ ਆ
ਨਹੀਂ ਹੁੰਦੇ, ਨਹੀਂ ਹੁੰਦੇ। ਉਹ ਤੇਰੇ ਮੈਂ ਕੀ ਬਣਿਆ? ਇੱਧਰ ਕੀ ਆ?
ਦੀ ਹੁੰਦੀ ਆ, ਫੋਨ ਟੁੱਟ ਜਾਏ।
ਇਧਰ ਕਿਆ ਹੈ?
ਕੁੜੀ ਆ ਰੰਗ ਲੱਗ ਗਈ ਮੇਰੇ। ਮੈਂ ਲਓ ਜੀ ਲਾ ਦੇ ਸਹੀ ਵੀ ਤੁਹਾਡੇ।
ਕਹਿੰਦੇ ਕੰਮ ਵਾ ਓਏ।
ਹਾਂ ਹਾਂਜੀ, ਹੁਣੇ ਫੋਨ ਟੁੱਟ ਗਿਆ ਲੱਗਾ, ਕਿਹੋ ਜਿਹਾ ਫੀਲ ਆਇਆ
ਹਾਂਜੀ, ਫੋਨ ਟੁੱਟ ਗਿਆ ਸੀ। ਹੁਣ ਆਪਾਂ ਪਹੁੰਚ ਚੱਲੇ ਆ ਬਾਬੇ ਦੇ ਡੇਰਾ ਸਾਹਿਬ ਪਹੁੰਚ ਗਏ।
ਹੈ? ਡੇਰਾ ਸਾਹਿਬ ਪਹੁੰਚ ਗਏ ਆ ਤੇ ਦਰਬਾਰ ਤੇ
ਸੰਗਤ ਵਿਖਾ ਤੂੰ, ਸੰਗਤ ਸੰਗਤ ਵਿਖਾ ਉਧਰ।
ਸੰਗਤ ਹੀ ਸੰਗਤ ਹੈ।
ਤੇ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਦੱਬ ਕੇ ਸ਼ੇਅਰ ਕਰੋ ਬਾਬੇ ਪੜ੍ਹਾਂ ਵਾਲੇ।
ਹਾਂਜੀ ਹਾਂਜੀ, ਸ਼ੱਕਰਪਰਾ ਸ਼ੱਕਰਪਰਾ। ਹਾਂ ਜਕਾਰਾ ਬਾਬੇ ਪਹਾੜਾਂ ਵਾਲੇ ਦਾ, ਸਾਚੇ ਦਰਬਾਰ ਕੀ ਜੈ।
ਜਾ ਦਬਾਰ ਕੇ।
ਆਏ ਆਏ ਆਏ, ਤਰਿਆ ਤਰਿਆ ਸੰਗਤ, ਇੱਕ ਨਹੀਂ ਡਾਹ ਤਾਂ ਉਹਨੂੰ।
ਨਾ ਨਹੀਂ ਡਾਈ ਡਾਈ ਨਾ।
ਬਾਬਾ
ਠੀਕ ਆ, ਜਲੇਬ ਜਲੇਬ ਜਲੇਬ। ਵੱਡੇ ਬੰਦੇ ਸਾਡੇ ਪਿੱਛੇ ਵੇਖੋ, ਮਜੇ ਮਜੇ ਤੁਰੇ ਆ ਰਹੇ, ਮਜੇ ਮਜੇ।
ਹਾਈ ਗਾਇਸ।
ਰੰਗ
ਸਬਸਕ੍ਰਾਈਬ ਕਰ ਲਓ ਗਾਇਸ। ਹਾਂ
ਵੀਡੀਓ ਕਾਲ ਆਉਂਦੀ ਆ ਆਪਾਂ ਨੂੰ।
ਵੀਡੀਓ ਕਾਲ ਹੀ ਆਉਂਦੀ, ਪਤਾ ਨਹੀਂ ਮੈਂ ਕੀ ਹੋ ਗਿਆ।
ਰੰਗ ਲੈ ਕੇ ਆਉਣਾ ਤੁਹਾਡੇ।
ਦਰਬਾਰ ਤੇ ਬਿਲਕੁਲ ਲਾਗੇ ਆ ਗਏ ਆ ਆਪਾਂ। ਇੱਥੇ ਰੱਖੇ ਹਨਾ ਫੋਨ। ਚਲੋ ਭੀੜ ਬੜੀ ਅੱਗੇ, ਵੇਖਨੇ ਆ, ਮੱਥਾ ਮੱਥਾ ਟੇਕ ਲਈਏ ਜਾਂ ਸੇਵਾ ਸੁਵਾ ਕਰਦੇ ਆ।
ਹੋਲੀ ਸਟਾਰਟ ਕਰਤੀ ਫੇਰ।
ਪੂਰੀ ਤਿਆਰੀ ਆ, ਪੂਰੀ ਤਿਆਰੀ। ਕਹਿੰਦੇ ਸ਼ਿੰਦੇ ਨੂੰ ਰੰਗ ਦੇਣਾ।
ਤੇ ਮੁਰਗਾ ਕੌਣ ਆ?
ਆਹ ਸਾਹਮਣੇ
ਮੇਰੀ ਗੱਲ ਸੁਣ,
ਮੁਰਗੇ ਤੇ ਕਿਹਦੀ ਬਲੀ ਕਿਹਦੀ ਦੇਣੀ ਆ?
ਬੜੀ ਉਹ ਕਾਲੀ ਦੀ।
ਆ ਕਾਲੇ ਪਰਨੇ ਵਾਲੇ ਦੀ ਬਲੀ ਦੇਣੀ ਆ, ਦਿਖਾਉਣਾ ਮੈਂ ਤੁਹਾਨੂੰ। ਇਹਦੀ ਚਾਚੂ ਸਲੀਪਰ ਖਰੀਦ ਰਿਹਾ ਹੈ,
ਗੱਤੇ ਵਾਲੇ ਕਿ ਨਹੀਂ ਆ?
ਵੱਡਾ ਦੋ ਹਾਂ ਭਾਜੀ ਸਾਈ।
ਚਾਚੂ ਸਲੀਪਰ ਖਰੀਦ ਰਿਹਾ ਹੈ, ਇਹਦੀ ਬਲੀ ਆਈ ਲੈ, ਇਹਦੀ ਬਲੀ ਆਈ ਜੋ।
ਆਪਾਂ ਬਾਬੇ ਨੂੰ ਕਿਹਾ, ਬਾਬਾ ਤੂੰ ਹੀ ਦੇਣੀਆਂ ਵਾ, ਬਾਬੇ ਨੇ ਦਿੱਤੀਆਂ।
ਇਹਨੂੰ ਚਾਲੇ ਪੈ ਲੈਣ ਦੋ ਇਹਨੂੰ।
ਮੇਰੀ ਗੱਲ ਸੁਣ, ਚੰਗੀ ਤਰ੍ਹਾਂ ਕੁੱਟ ਕੇ ਫੜਨੀ ਕੁੱਤੇ ਦੇ ਆਡਾ, ਜੇ ਛੱਡਤਾ ਤੇਰੀ ਛੱਡਦੀ ਲੋ।
ਠੀਕ ਹੈ, ਮੈਂ ਛੱਡ ਦੇ ਗੱਲਾਂ, ਤੁਸੀਂ ਰੰਗ ਰੰਗ ਪੂਰਾ ਤੂੰ ਵੀਡੀਓ ਬਣਾਉਣੀ ਹੈ, ਫੋਨ ਨਹੀਂ ਉਡਕਣਾ
ਕਹਿੰਦੇ ਪੂਰਾ ਪਲਾਨ ਹੈ।
ਵਾਲੀ ਦੇ ਨਾ ਬਣਾਈ ਨਾ
ਚਾਹੀਦਾ। ਤੇ ਤੇਰੇ ਵੀ ਲਾਇਆ ਹੀ ਆ। ਆ ਕੀ ਬਣਿਆ ਓਏ, ਬੜਾ ਜਗਨ ਕੋਰੀ ਜੀ ਨੂੰ ਫੜਾਉਂਦੇ ਆ ਫੋਨ।
ਹਲਦੀ ਮਣੀ ਆ।
ਗੁਰੂਆ, ਮੇਰੇ ਅੱਖ 'ਚ ਪਾਤਾ ਜ਼ਿਆਦਾ ਹੀ।
ਵੀਡੀਓ ਬਣਨੀ ਚਾਹੀਦੀ, ਠੀਕ ਹੈ।
ਲੈ ਮਾਮਾ ਮੇਰੀ ਕੀ
ਭਾਜੀ ਨੇ ਕਿੱਥੇ ਗਏ?
ਕੀ ਹੋਇਆ?
ਪੀਂਦੇ ਆ, ਠੀਕ ਆ, ਫੋਨ ਡਿੱਗਣਾ ਨਹੀਂ ਚਾਹੀਦਾ, ਠੀਕ ਹੈ ਨਾ?
ये फंस गया सीएम।
ਫੜ ਲਓ ਹੁਣ। ਆ ਬਲੀ ਆ ਗਈ ਏ।
ਭਾਜੀ ਕਿੱਥੇ ਆ?
ਉਹ ਕੀ ਹੋ ਗਿਆ ਵੇ?
ਭਾਜੀ, ਭਾਜੀ ਇੱਧਰ ਕੀ ਆ ਗਏ ਜੋ? ਰੰਗ ਰੁੰਗ ਲਾ ਕੇ ਤੇ ਇੱਧਰ ਆ ਗਏ।
ਉਹ ਗੁਰੂਆ ਵੇਲੋ ਜਲਟਾ
ਆ ਇਹ ਧੱਕਾ ਕੀਤਾ ਇਹਨਾਂ ਮੇਰੇ ਨਾਲ, ਕਿੰਨਾ ਚਿਰ ਮੈਂ ਫੜ ਕੇ ਰੱਖਿਆ।
ਰੰਗ ਨਹੀਂ ਨਿਕਲਿਆ ਗੁਰੂਆ। ਚਲੋ ਆ ਜਾਓ।
ਚਾਚੀ ਨੂੰ ਗੁੱਸਾ ਕਰ ਲਿਆ ਲੱਗਦਾ ਕਿ ਨਹੀਂ?
ਨਹੀਂ ਨਹੀਂ, ਮੈਂ
ਡੰਡੇ ਗੁੱਸਾ ਨਹੀਂ ਕਰਦਾ।
ਉਹਨੇ ਉਹ ਵੀ ਕਰ
ਕਿੰਨਾ ਚਿਰ ਫੜਿਆ, ਤੂੰ ਤੇ ਰੰਗ ਹੀ ਨਹੀਂ ਲਾਉਂਦੇ।
ਉਹ ਮੈਂ ਖਲੋਇਆ ਇੱਕ ਮਿੰਟ ਹੁਣ ਤੋਂ।
ਯਾਰ ਉਧਰ ਦੇਖੋ, ਉਧਰ ਦੇਖੋ।
ਇਹ ਕਹਿੰਦੇ ਬੰਦਾ ਘੱਟੋ ਘੱਟੀ ਹੋਇਆ ਪਿਆ ਏ, ਹੌਲੀ ਹੌਲੀ ਹੋਇਆ ਪਿਆ।
ਚਾਚੀ ਤੁਹਾਡੇ ਨਾਲ ਥੋੜਾ।
ਮੈਂ ਇਹ ਤੁਹਾਡੇ ਨਾਲ ਕਰਨੀ ਨਹੀਂ ਆ।
ਚਲੋ ਤੁਹਾਨੂੰ ਗੱਡੀ ਤੇ ਜਾ ਕੇ ਮਿਲ ਗਿਆ।
ਹੁਣ ਆ ਗਈ ਆ ਗੁਰੂਆ। ਉਹ ਕਹਿੰਦੇ ਰੰਗ ਪਾਉਣਾ ਵਾ ਤੇ ਆਪਾਂ ਦੋਵੇਂ ਬਜਨੇ ਆ।
ਅਸੀਂ ਦੋਵੇਂ ਰਹਿ ਗਏ ਹਨਾ, ਉਹ ਨਾਲ ਲੈਂਦੇ ਕੀ ਹੁਸਨ ਤੇ ਜਸ਼ਨ ਔਰ ਰੰਗ ਤਿਆਰ ਕਰੀ ਜਾਂਦੇ ਅੱਗੇ, ਠੀਕ ਆ।
ਓਏ ਪਰ ਰੰਗ ਸਾਡੇ ਤੋਂ ਇੰਨਾ ਕੀ ਰਹਿ ਗਿਆ ਵਾ।
ਤੇ ਆਵੇ ਮੇਰੇ ਬੋਚ ਹੈਗੇ ਇੱਕ ਬੈਠ ਕਾ।
ਬੁੱਚ ਤੇ ਮੇਰੇ ਵੀ ਪੈਕਟ ਹੈਗਾ ਵਾ। ਉਹ ਭਲਾ ਮੈਂ ਕੀ ਕਹਿ,
ਉਹ ਵੇਲਾ ਤਰੋ ਤਰੋ ਤਰੋ, ਅਸੀਂ ਨਹੀਂ ਹੋਣਾ।
ਅਸੀਂ ਆ ਗਏ ਹਾਂ। ਹਾਂ ਹਲਦੀ ਚੰਦਨ ਆਇਆ, ਚੱਲ ਚੱਲੀਏ ਆਪਾਂ।
ਮਾਮਾ, ਤੂੰ ਤਾਂ ਡਰੀ ਜਾਂਦਾ।
ਵੀਰੋ ਡਾਈ ਨਾ, ਇੱਕ ਮਿੰਟ ਲਾਗੇ ਰੁਕ ਜਾ।
ਤੁਰੋ, ਅਸੀਂ ਤਾਂ ਤੁਹਾਡੇ ਮਗਰ। ਤੁਰੋ ਤੁਰੋ ਤੁਰੋ, ਅਸੀਂ ਆ ਗਏ, ਤੁਸੀਂ ਜਾਓ।
ਅਸੀਂ ਆ ਗਏ ਆ, ਕੋਈ ਨਹੀਂ,
ਕਿੰਨਾ?
ਅਸੀਂ ਆਉਣੇ।
ਉਹ ਨਹੀਂ ਮਾਮਾ, ਨਹੀਂ ਫੜਦਾ।
ਤੁਹਾਨੂੰ ਕਿਹਾ ਵੀ ਰੰਗ ਸਾਡੇ ਉਦਾਂ ਲਾ ਲਓ ਤੇ ਮੂੰਹ ਤੇ ਨਾ ਪਾਓ, ਅੱਖਾਂ ਤੇ ਨਾ ਪਾਇਓ।
ਅੱਖਾਂ ਨਾ ਪਾਏ।
ਅਸੀਂ ਨਹੀਂ ਲਾਉਣਾ, ਚਲੋ ਗਾਂਹ ਚੱਲੀਏ, ਚਲੋ ਆਇਓ।
ਚੱਲ ਚੱਲੀਏ ਫਿਰ ਓਏ।
ਚਲੋ ਮੈਨੇ ਰਿਸਕ ਲੈਨੇ ਇੱਕ ਵਾਰੀ।
ਕੀ ਹੋਊਗਾ, ਰਿਸਕ ਲੈਨੇ ਆ।
ਬਣੇ ਆ
ਏ ਮਾਰੇ ਨਾ ਪਾਏ।
ਹੈਂ।
ਓਏ ਚਾ ਪੀ ਨਹੀਂ ਲੈ।
ਯਾਰ ਮਾਮਾ ਚਾਹ ਕੇ ਨਾ ਭਾਈ
ਓਏ ਤੇ
ਆ ਕੀ ਬਣਿਆ ਵਾ?
ਓਏ, ਕਹਿੰਦੇ ਭਾਜੀ ਹੋਣੀ ਮਾਮਾ ਪਾਣੀ ਲਿਆਉਂਦੇ ਈ, ਇਹ ਕੰਮ ਔਖਾ ਈ।
ਸੋ ਗਾਇਸ, ਹੋਲੀ ਵਾਲੀ ਖੇਡ ਕੇ ਤੇ ਮੁੰਡੇ ਹੁਣ ਆ ਗਏ ਨੇ ਕਿਤੇ ਪਾਰਕ ਵਿੱਚ।
ਪਾਰਕ ਵਿੱਚ
ਪਾਰਕ 'ਚ ਕੀ ਕਰਨਾ ਆ?
ਗੱਡੀਆਂ ਸਟਾਰਟ ਕਰਨ
ਗੱਡੀ ਸਟਾਰਟ ਕਰਨ।
ਗੱਡੀਆਂ ਸਟਾਰਟ ਕਰਨ। ਸੇਵਾ ਸੇਵਾ ਲੱਗੀ ਗੱਡੀਆਂ ਸਟਾਰਟ ਕਰਨ ਦੀ।
ਸੇਵਾ ਲੱਗੀ ਆ। ਉਦੋਂ ਮੇਰੇ ਵੀਰ ਗਾਣੇ ਸੁਣਨੋਂ ਹਟਦੇ ਨਹੀਂ ਆ।
ਕਰਨੀ ਸਟਾਰਟ, ਕਰਨੀ
ਉਹ ਵੀਰ, ਸਾਰੇ ਕਿਹਨੇ ਗੱਡੀ ਸਟਾਰਟ
ਵੇਖ ਲਓ
ਗੱਡੀ ਸਟਾਰਟ ਸ਼ਾਹ ਜੀ, ਕਰਨੀ ਦੇਖ ਲਓ।
ਦੱਸ ਦੋ।
ਬਸ ਠੀਕ ਆ।
ਹੁਣ ਉਹ ਡੈਡੀ ਹੁਣੀ ਵੀ ਮਗਰ ਆਉਂਦੇ ਹੋਏ।
ਹਾਂ, ਸਾਰੇ ਗੱਡੀ ਸਟਾਰਟ ਕਰਦੇ ਹੋਏ।
ਕੋ ਕੋ
ਇੱਕ ਆ ਲੱਗੀ।
ਗੱਡੀ ਸਟਾਰਟ ਜਿਹਨੇ ਕਰਾਉਣੀ।
ਕਿੰਨੇ ਪਰਸੈਂਟ ਹੋਇਆ ਤੁਹਾਡਾ?
ਇੱਕ ਕਰਤੀ ਆ ਤੇ ਇੱਕ ਹੋਰ ਕਰਨੀ ਆ, ਉਹ ਲੱਗੀ ਉੱਥੇ।
ਗੁਰੂਆ, ਸਵੇਰ ਦੀਆਂ ਪੰਜ ਗੱਡੀਆਂ ਸਟਾਰਟ ਕੀਤੀਆਂ, ਪੰਜ ਆ, ਸੱਤਵੀਂ ਆ, ਸੱਤ।
ਛੇਵੀਂ ਤੇ ਸੱਤਵੀਂ। ਆਹੋ, ਪੰਜਵੀਂ।
ਚੱਲ ਸਹੀ ਵਾ, ਸਹੀ ਗੁਰੂਆ।
ਹਾਂ ਹਾਂਜੀ,
ਉਹ ਕਿਹੜਾ ਹੈਗਾ ਗੱਡੀ
ਤੇ
ਗੱਡੀ ਦਾ ਕੋਈ ਵਾਲੀ ਵਾਰਸ ਨਹੀਂ ਹੈਗਾ,
ਨਹੀਂ
ਯੂਪੀ
ਉਹਦਾ ਪਿੰਡ ਖੋਲਦਾ।
ਹੈਗਾ।
26 ਕਿਹੜਾ ਵਾ? ਯੂਪੀ 26।
ਗੱਡੀ ਸਟਾਰਟ ਕਰਨਾ ਤੇ ਗੱਡੀ ਤੇ ਨਹੀਂ ਕੋਈ ਹੈਗਾ ਹੈ।
ਇਹ ਹੋਈ।
ਮਹਾ ਬੰਦਾ ਲੱਭ ਕੇ ਲਿਆਏ ਗੁਰੂਆ। ਬੁਲਟ ਖੋਲੇ ਦਾ ਯੂਪੀ ਨੰਬਰ ਜੋ।
ਹਾਂ, ਚੱਲ ਇਹ ਵੀ ਕਰ ਪਾ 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 ਟਕਰਾ। ਚੱਲ ਆ ਕੇ ਮੈਂ
ਲਾਓ ਬੈਟਰੀ ਯਾਰ।
ਤੂੰ ਬੈਠ ਵਿੱਚ, ਤੂੰ ਬੈਠ ਵਿੱਚ ਤੇ ਸਲਫ ਮਾਰ।
ਭਾਰੇ ਦੂਜੇ ਇਹਦੇ
ਨਿਊਟਰਲ ਕਰ ਲਈ।
ਹਾਂ, ਲੈਣਾ ਕਰੀ ਵੀਰੇ।
ਇਲੈਕਟ੍ਰੀਸ਼ਨ ਜਿਆਦੀ ਗੱਡੀ ਏ।
ਹੋਰ ਨਾ ਕਿਤੇ ਸਾਡੀ ਗੱਲ।
ਓਏ ਰੁਕ ਜਾ, ਇਲੈਕਟ੍ਰੀਸ਼ਨ ਜਿਆਦੀ ਗੱਡੀ
ਮੇਰੀ ਗੱਲ ਸੁਣ, ਤੇ ਆ ਇੱਧਰ ਆਉਣਾ ਹੀ ਤੇ ਆ ਉਧਰ ਜਾਣਾ ਹੀ।
ਓ ਪੰਜਾਬ ਮਿਸਤਰੀ, ਪੰਜਾਬ ਮਿਸਤਰੀ।
ਆ। ਫੜੋ। ਨਹੀਂ ਬਾਬੇ, ਪੂਰੀ ਸਿਰਾ ਕਰਾਉਣੀ ਪੰਜਾਬ, ਪੰਜਾਬ ਹੋਊਗਾ ਕਿਉਂਕਿ ਪੰਜਾਬ ਨੇ ਸਵੇਰੇ ਹਾਰਨ ਨਹੀਂ ਸਟਾਰਟ ਕੀਤੇ।
ਸਾਈਡ ਤੇ ਹੋਇਓ ਵੀਰ, ਤੇ ਅੱਗੇ ਹੋਣਾ ਸਰੀਰ ਹੀ।
ਚੱਲ ਲਿਆ ਓਏ ਫੜ ਕੇ।
ਆ ਲਓ
ਆਹੋ,
ਕ੍ਰੋਸ ਹੋਏ ਨਾ, ਇਹਨੂੰ ਘੁਮਾ ਲਓ। ਖਲੋਇਆ ਵੇ। ਉਹ ਨਹੀਂ ਨਹੀਂ, ਉਹ ਅਨੂ ਕਰ, ਮੈਂ ਮੇਰੀ ਗੱਲ ਸੁਣ ਸਾਡੇ ਯਾਰ।
ਬੰਦਾ ਹੀ ਬੜਾ ਬੋਡੀ ਬਿਲਡਰ ਵਿੱਚ ਤੇ ਗੁਰੂਆ ਚੈੱਕ ਕਰੋ। ਉਤਰੇ ਲੈ ਆਊ ਜਿਸ ਲੈ ਆਊਗਾ।
ਹੈ, ਇਹ ਰੱਬ ਹੀ ਜਾਣਦਾ।
ਹੁਣ ਇੱਧਰੋਂ ਲਾ, ਐਨੂੰ ਕਰਨਾ, ਲੰਮੇ ਜੇ ਪਾ ਅੱਗੇ ਨੂੰ।
ਤੂੰ ਆ ਆਨੇ ਨਾ ਘੁਮਾ।
ਇੱਕ ਖਲੋ ਖਲੋ ਡੈਡੀ ਆ ਲੈ।
ਨਹੀਂ ਨਹੀਂ, ਲੰਮੇ ਪਾਓ ਇੱਕ ਨਾ।
ਤੇ ਲੰਮੇ ਪਾਓ, ਬੈਟਰੀ ਅੱਗੇ ਨੂੰ।
ਚੱਲ
ਚਲੋ ਬਈ, ਚੱਲ ਵੀਰ ਮਾਸਰ।
ਫੁੱਟ ਲਓ।
ਓ ਬਈ, ਸਤਿ ਸ੍ਰੀ ਅਕਾਲ।
ਬੋਲੇ ਸੋਹਣਿਆ।
2 ਮਿੰਟ ਲਾ ਕੇ ਰੱਖ ਲਓ ਨਾ।
ਉਹ ਰੇਸ ਨਾ ਦੇ ਮਾਮਾ।
ਸਾਨੂੰ ਕੋਈ ਗੱਡੀ ਲੱਭੇ ਕੋਈ।
ਵੀ ਗੱਡੀ
ਚਲੋ ਕੋਈ ਨਾ, ਕੋਈ ਨਾ। ਉਹ ਪਾਨੇ ਕਿੱਥੇ ਆ?
ਬੱਲੇ, ਟੈਨਸ਼ਨ ਨਹੀਂ ਲੈਣੀ ਸਾਡੇ ਉੱਤੇ।
ਕਿਉਂ ਓਏ?
ਉਹ ਕੰਜਰ ਦੇ ਪਾਣੀ ਉੱਥੇ ਰਹਿਣ ਦੇ।
ਉਹ ਚਲੋ ਕੋਈ ਨਹੀਂ, ਕੋਈ ਨਹੀਂ।
ਰੱਖੋ ਰੱਖੋ ਬੈਟਰੀ। ਲਿਆਓ ਇੱਧਰ ਲਿਆ।
ਰੱਖੋ ਰੱਖੋ ਰੱਖੋ, ਬੈਂਡ ਰੱਖੋ।
ਇੱਧਰ ਲਿਆਓ ਯਾਰ।
ਕਰ ਕਮਰਾ ਹੋ ਇੱਕ
ਪਾਨੇ ਕਿੱਥੇ ਆ? ਪਾਨੇ ਦਿਓ।
ਚਲੋ।
ये कितनी है भाई?
ਸਰ, 8ਵੀਂ ਗਾੜੀ।
आठवीं गाड़ी,
ਆਦਮੀ ਗਾੜੀ।
8ਵੀਂ ਗਾੜੀ। ਸੇਵਾ ਵਾ, ਸੇਵਾ
आठवीं गाड़ी ਸੇਵਾ।
ਕੋਈ ਨਹੀਂ, ਸੇਵਾ ਸੇਵਾ।
ਸੇਵਾ।
ਸੇਵਾ ਉੱਥੇ।
ਖੜੇ ਖੜੇ 2 ਮਿੰਟ।
ਰੁਕਾ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਆਈ ਬੱਤੀ
ਆ ਗਈ ਬੱਤੀ ਤੇ ਆਈ ਇੱਕ ਵਾਰੀ।
ਲੱਗਣ ਨਹੀਂ ਰਹੀਆਂ ਇਹ ਤਾਰਾਂ।
ਚੱਲ ਕੋਈ ਨਹੀਂ, ਪਰ ਇਹ ਸੰਗਤ ਨੂੰ
ਚਲੋ, ਪਰ ਆਹ ਗੱਡੀ ਦਾ ਕੋਈ ਇਹਦਾ, ਆਹ ਗੱਡੀ ਦਾ ਵੀ ਕੋਈ ਇਹਦਾ ਪਤਾ ਨਹੀਂ ਆਹ ਵਾਲੀ ਦਾ।
ਇਹੋ ਬੇਨਤੀ ਕੀਤੀ ਜਾਂਦੀ ਵੀ ਡੈਕ ਨਾ ਲਾਏ ਜਾਣ ਗੱਡੀਆਂ ਦੇ।
ਡੈਕ ਨਾਲ ਲਾਏ ਜਾਣ, ਚਾਰਜ ਲਾਏ ਜਾਣ, ਪਰ ਥੋੜੇ ਲਾਏ ਜਾਣ ਜਿਹੜੇ ਆਉਂਦੇ ਆ।
ਅੱਠ ਗੱਡੀਆਂ।
ਹਾਏ ਹਾਏ।
ਹਾਂਜੀ।